ਗਾਇਕ ਸਤਵਿੰਦਰ ਬੁੱਗਾ ਤੇ ਗੰਭੀਰ ਇਲਜ਼ਾਮ ਲੱਗੇ ਨੇ। ਭਾਬੀ ਦੀ ਮੌਤ ਤੋਂ ਬਾਅਦ ਉਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਸਤਵਿੰਦਰ ਦੇ ਕਰਕੇ ਹੀ ਪਤਨੀ ਦੀ ਮੌਤ ਹੋਈ। ਉਸਦੇ ਸਤਨਾਮ ਬੁੱਗਾ ਭਰਾ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ। ਦੋਵੇਂ ਹੀ ਭਰਾਵਾਂ ਦੇ ਵਿੱਚ ਜ਼ਮੀਨੀ ਵਿਵਾਦ ਚੱਲ ਰਿਹਾ। ਤੁਹਾਨੂੰ ਯਾਦ ਹੋਵੇਗਾ ਕਿ ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਖਿਲਾਫ ਪੋਸਟਾਂ ਵੀ ਇਹ ਦੋਵੇਂ ਜਣੇ ਪਾਉਂਦੇ ਰਹਿੰਦੇ ਸਨ ਔਰ ਅਜਿਹੇ ਦੇ ਵਿੱਚ ਇੱਕ ਵਾਰ ਫਿਰ ਤੋਂ ਹੁਣ ਇਹ ਵੀਡੀਓ ਜੋ ਨੇ ਉਹ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਗਾਇਕ ਸਤਵਿੰਦਰ ਬੁੱਗਾ ਦੇ ਭਰਾ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਸਤਵਿੰਦਰ ਦੇ ਕਾਰਨ ਹੀ ਉਸ ਦੀ ਪਤਨੀ ਦੀ ਮੌਤ ਹੋਈ ਹੈ। ਸੋ ਅਜਿਹੇ ਦੇ ਵਿੱਚ ਹੁਣ ਇਹ ਇਲਜ਼ਾਮ ਹਾਲਾਂਕਿ ਕਿੰਨੇ ਕੁ ਸੱਚ ਨੇ, ਇਹ ਜਾਂਚ ਦਾ ਵਿਸ਼ਾ ਹੈ, ਪਰ ਗਾਇਕ ਸਤਵਿੰਦਰ ਬੁੱਗਾ ਤੇ ਗੰਭੀਰ ਇਲਜ਼ਾਮ ਲੱਗ ਰਹੇ ਨੇ। ਉਹਨਾਂ ਦੀ ਭਾਬੀ ਦੀ ਮੌਤ ਤੋਂ ਬਾਅਦ ਇਹ ਇਲਜ਼ਾਮ ਲੱਗੇ ਨੇ। ਉਹਨਾਂ ਦੇ ਭਰਾ ਦੇ ਕਹਿਣਾ ਹੈ ਕਿ ਸਤਵਿੰਦਰ ਦੇ ਕਾਰਨ ਹੀ ਉਸ ਦੀ ਪਤਨੀ ਦੀ ਮੌਤ ਹੋਈ ਹੈ। ਸੋ ਦੋਵੇਂ ਹੀ ਭਰਾਵਾਂ ਦੇ ਵਿੱਚ ਜ਼ਮੀਨੀ ਵਿਵਾਦ ਚੱਲ ਰਿਹਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਖਿਲਾਫ ਪੋਸਟਾਂ ਜੋ ਨੇ ਉਹ ਵੀ ਸਾਹਮਣੇ ਆਉਂਦੀਆਂ ਰਹੀਆਂ ਨੇ।
ਦੋਸਤੋ, ਆ ਲਾਈਵ ਹੈ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ। ਦੋਸਤੋ, ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ, ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਹੈ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆਹ ਖੜਾ, ਇਹਨੇ ਮੇਰੀ ਚਾਬੀ ਖੋਲੀ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ।
ਤਾਂ ਗਾਇਕ ਸਤਵਿੰਦਰ ਬੁੱਗਾ ਤੇ ਇਹ ਗੰਭੀਰ ਇਲਜ਼ਾਮ ਜੋ ਨੇ ਉਹਨਾਂ ਦੇ ਭਰਾ ਦੇ ਵੱਲੋਂ ਲਗਾਏ ਗਏ ਨੇ, ਕਿ ਕੁਝ ਉਹਨਾਂ ਦਾ ਪੱਖ ਹੈ ਉਹ ਵੀ ਜਾਣਾਂਗੇ। ਗਾਇਕ ਸਤਵਿੰਦਰ ਬੁੱਗਾ ਸਾਡੇ ਨਾਲ ਜੁੜ ਚੁੱਕੇ ਨੇ। ਸਤਵਿੰਦਰ ਜੀ, ਸਵਾਗਤ ਹੈ Daily Post Punjab Haryana Himachal ਤੇ। ਕੀ ਕਹਿਣਾ ਚਾਹੋਗੇ ਤੁਹਾਡੇ ਭਰਾ ਦੇ ਵੱਲੋਂ ਜੋ ਗੰਭੀਰ ਇਲਜ਼ਾਮ ਤੁਹਾਡੇ ਤੇ ਲਗਾਏ ਜਾ ਰਹੇ ਨੇ?
ਦੇਖੋ ਜੀ, ਗੰਭੀਰ ਇਲਜ਼ਾਮ ਜਿਹੜੇ ਹੈ ਬਿਲਕੁਲ ਸਰਾਸਰ ਝੂਠ ਨੇ। ਅਸੀਂ ਆਪਣੇ ਖੇਤ ਵਿੱਚ ਗਏ ਆ ਦੇਖਣ ਕਿ ਕਿੰਨਾ ਖਾਦ ਪਾਉਣਾ ਹੈ, ਕਿੰਨਾ ਇਹਦੇ ਵਿੱਚ ਹੋਰ ਦਵਾਈ ਪਾਉਣੀ ਹੈ, ਕਿੰਨਾ ਗੁੱਲੀ ਡੰਡਾ ਹੋ ਗਿਆ, ਤੇ ਉਹ ਦੇਖ ਕੇ ਅਸੀਂ ਆਪਣੇ ਖੇਤ ਵਿੱਚ ਜਾ ਰਹੇ ਹਾਂ ਤੇ ਇਹ ਸਾਡੇ ਨਾਲ ਉੱਥੇ ਸਾਨੂੰ ਤੰਗ ਕਰਨ ਲੱਗ ਗਿਆ। ਇਹਨੇ ਆਪਣੇ ਫੋਨ ਕਰਕੇ ਵੱਡੇ ਭਰਾ ਨੂੰ ਬੁਲਾ ਲਿਆ। ਉਹ ਤੋਂ ਬਾਅਦ ਇਹਨੇ ਜਿਹੜਾ ਆ ਕੇ ਵੱਡਾ ਭਰਾ ਸਾਡਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਮਨਮੋਹਨ ਸਿੰਘ ਮਕਾਰੋਂ ਪਰ ਜਿਹੜਾ ਮੇਰਾ ਵੱਡਾ ਭਰਾ ਹੈ, ਉਹਨੇ ਆ ਕੇ ਗੱਡੀ ਮੇਰੇ ਉੱਪਰ ਚੜ੍ਹਾਤੀ ਔਰ ਮੈਂ ਬੁੜਕ ਕੇ ਬੋਨਟ ਤੇ ਡਿੱਗਿਆ, ਸ਼ੀਸ਼ੇ ਨਾਲ ਵੱਜਿਆ।
ਜੀ,
ਜਦੋਂ ਮੈਂ ਥੱਲੇ ਡਿੱਗਿਆ ਤਾਂ ਇਹ ਦਲਵਿੰਦਰ ਸਿੰਘ ਉਹਨੂੰ ਇਸ਼ਾਰਾ ਸ਼ੁਰੂ ਤੋਂ ਕਰ ਰਿਹਾ ਸੀਗਾ ਵੀ ਆਹ ਗੱਡੀ ਚੜ੍ਹਾ ਦੇ ਇਹਦੇ ਉੱਪਰ, ਇਹਨੂੰ ਮਾਰ ਕੇ ਛੱਡਣਾ ਅੱਜ। ਔਰ ਜਦੋਂ ਮੈਂ ਥੱਲੇ ਡਿੱਗ ਗਿਆ ਤੇ ਥੱਲੇ ਡਿੱਗੇ ਹੋਏ ਦੀ ਇਹਨਾਂ ਨੇ ਮੇਰੀ ਮਾਰਕੁੱਟ ਕੀਤੀ ਤੇ ਮੇਰੇ ਠੁੱਡੇ ਮਾਰੇ ਹੈ। ਤੇ ਉਹ ਤੋਂ ਬਾਅਦ ਬੰਦੇ ਜਿਹੜੇ ਸੀਗੇ ਉੱਥੇ ਹਾਜ਼ਰ, ਉਹਨਾਂ ਨੇ ਸਾਨੂੰ ਹਟਾਇਆ ਤੇ ਉਹ ਤੋਂ ਬਾਅਦ ਪੁਲਿਸ ਆ ਗਈ।
ਜੀ
ਪੁਲਿਸ ਨੂੰ ਮੈਂ ਮੌਕਾ ਦਿਖਾਉਣ ਲੱਗ ਗਿਆ ਕਿ ਆਹ ਜਿਹੜਾ ਹੈਗਾ ਟਰਾਂਸਫਾਰਮਰ, ਇਹ ਸਾਂਝਾ ਟਰਾਂਸਫਾਰਮਰ ਹੈ ਸਾਡਾ, ਇਹਦੇ ਵਿੱਚ ਮੇਰਾ ਵੀ ਹਿੱਸਾ। ਇੱਕ ਟਰਾਂਸਫਾਰਮਰ ਇੱਥੇ ਮਨਮੋਹਨ ਸਿੰਘ ਨੇ ਲਵਾ ਲਿਆ ਤੇ ਇਹ ਜਿਹੜੀ ਜਗ੍ਹਾ ਬਣਦੀ ਹੈ ਇੱਥੇ ਇਹ ਸਬਜ਼ੀ ਬੀਜਦੇ ਨੇ, ਲਾਉਂਦੇ ਨੇ, ਤੇ ਮੈਂ ਇੱਥੇ ਮੇਰਾ ਟਰਾਂਸਫਾਰਮਰ ਦੇ ਵਿੱਚ ਹਿੱਸਾ ਵੀ ਹੈ ਤੇ ਮੈਂ ਬਾਵਜੂਦ ਇਸ ਦੇ ਕੋਈ ਇੱਥੇ ਦਖਲ ਨਹੀਂ ਦਿੰਦਾ।
ਜੀ।
ਤੇ ਦੂਸਰੇ ਪਾਸੇ ਜਦੋਂ ਮੈਂ SHO ਨੂੰ ਔਰ SHO ਸਾਹਿਬ ਦੀ ਪੂਰੀ ਟੀਮ ਜਿਹੜੀ ਹੈਗੀ ਆ, ਉਹ ਅਮਲਾ ਫੈਲਾ 8-10 ਬੰਦੇ ਹੋਰ ਸੀਗੇ, ਉਹਨਾਂ ਨੂੰ ਦੱਸ ਰਿਹਾ ਸੀ ਕਿ ਆਹ ਮੋਟਰ ਮੇਰੀ ਹੈ, ਚਬੱਚਾ ਮੇਰਾ ਏ ਤੇ ਆਹ ਟਰਾਂਸਫਾਰਮਰ ਹੈ। ਇੱਥੇ ਮੋਟਰ ਦੇ ਕੋਲ ਮੰਨ ਲਓ ਮੋਟਰ ਮੇਰੀ ਖਰਾਬ ਹੋ ਜਾਂਦੀ ਹੈ ਤੇ ਉਹ ਮੈਂ ਮੋਟਰ ਤੇ ਕੱਢ ਕੇ ਪਾਈਪ ਕਿੱਥੇ ਰੱਖੂੰਗਾ? ਉਹ ਮੋਟਰ ਦੇ ਕੋਲ ਜਿਹੜਾ ਕਿਆਰਾ ਹੈ ਉਹ ਉੱਥੇ ਰੱਖਾਂਗੇ, ਉੱਥੇ ਹੀ ਮਸ਼ੀਨ ਖੜੇਗੀ। ਇਹ ਮੈਂ ਦੱਸ ਰਿਹਾ, ਇਹਦੀ ਵਾਈਫ ਪਿੱਛੇ ਖੜੀ ਸੀ 10-15 ਫੁੱਟ ਸਾਡੇ, ਉਹ ਡਿੱਗ ਗਈ।
ਹੂੰ ਨਹੀਂ, ਪਰ ਵੀਡੀਓ ਦੇ ਵਿੱਚ ਤੁਸੀਂ ਇੱਕ ਹਮਲਾ ਵੀ ਕਿਸੇ ਤੇ ਕਰਦੇ ਹੋਏ ਨਜ਼ਰ ਆ ਰਹੇ ਹੋ ਸਤਵਿੰਦਰ ਜੀ, ਇਹ ਹਮਲਾ ਜੋ ਹੈ ਕਿਉਂ ਕੀਤਾ ਜਾ ਰਿਹਾ ਸੀ?
ਇਹ ਇਲਜ਼ਾਮ ਨਹੀਂ, ਜਿਹੜਾ ਦੇ ਮੈਨੂੰ ਇਹਨਾਂ ਦਾ ਸਿੱਧਾ ਇੱਕੋ ਨਿਸ਼ਾਨਾ ਹੈ ਕਿ ਗੱਲਬਾਤ ਬੈਠ ਕੇ ਸਾਡਾ ਤਕਸੀਮ ਦੇ ਕੇਸ ਚੱਲ ਰਹੇ ਨੇ, ਕੋਰਟ ਦੇ ਵਿੱਚ ਸਾਡੇ 10-15 ਕੇਸ ਚੱਲਦੇ ਨੇ ਤੇ SDM ਦੇ ਕੇਸ ਚੱਲਦੇ ਨੇ, ਤਹਿਸੀਲਦਾਰਾਂ ਦੇ ਕੇਸ ਚੱਲਦੇ ਨੇ। ਬੈਠ ਕੇ ਜਿਹੜੀ ਕੋਈ ਗੱਲ ਕਰਨੀ ਹੈ ਤਾਂ ਕਾਗਜ਼ਾਂ ਦੀ ਲੜਾਈ ਲੜੋ ਨਾ, ਫੇਸਬੁੱਕ ਤੇ ਮੈਨੂੰ ਬਦਨਾਮ ਕਰਨ ਦਾ ਇਹਦਾ ਕੀ ਮਤਲਬ ਹੈ? ਫੇਸਬੁੱਕ ਤੇ ਬਦਨਾਮ ਕਰਨ ਦਾ ਇਹਦਾ ਕੀ ਮਤਲਬ ਹੈ? ਜਦੋਂ ਇੱਕ ਬੰਦਾ ਇਨੋਸੈਂਟ ਹੈ, ਉਹ ਸਿਰਫ ਆਪਣੇ ਇਹਨਾਂ ਕੋਲੋਂ ਜੋ ਸਾਡਾ ਲੈਣ ਦੇਣ ਪੈਸੇ ਦਾ ਹੈ ਮਾਮਲਾ, ਉਹ ਪੈਸੇ ਦੇ ਲੈਣ ਦੇਣ ਦੇ ਮਾਮਲੇ ਕਰਕੇ ਇਹ ਸਿੱਧਾ ਹੀ ਨਿਸ਼ਾਨਾ ਸਾਨੂੰ।
ਜੀ ਸਤਵਿੰਦਰ ਜੀ, ਭਰਾਵਾਂ ਦੇ ਵਿੱਚ ਜ਼ਮੀਨੀ ਵਿਵਾਦ ਜੋ ਹੈ ਉਹ ਹਮੇਸ਼ਾ ਹੁੰਦਾ ਹੀ ਰਹਿੰਦਾ, ਅਸੀਂ ਅਕਸਰ ਹੀ ਦੇਖਦੇ ਹਾਂ ਪੰਜਾਬ ਦੇ ਵਿੱਚ। ਤੁਸੀਂ ਪਰ ਬਿਲਕੁਲ ਬਿਲਕੁਲ ਮੈਂ ਸੁਣੀ ਰਹੀ ਹਾਂ ਤੁਹਾਡੀ ਗੱਲ।
ਗੱਲ ਸੁਣੋ ਜੀ ਮੇਰੀ, ਜਦੋਂ ਮੇਰੀ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਜਦੋਂ ਮੈਂ ਇਹ ਕਹਿ ਰਿਹਾ ਵੀ ਸਾਡਾ ਪੈਸੇ ਦੇ ਲੈਣ ਦੇਣ ਦਾ ਮਾਮਲਾ ਹੈ, ਕਾਗਜ਼ ਸਾਡਾ ਬਣਿਆ, ਤਿੰਨਾਂ ਦੇ ਸਾਈਨ ਹੈ, ਇੱਕ ਸਾਡਾ ਪੰਚਾਇਤੀ ਰਾਜ਼ੀਨਾਮਾ ਆਪਸੀ ਹੋਇਆ ਹੋਇਆ, ਉਹਦੇ ਵਿੱਚ ਇਹਨੇ ਪੈਸੇ ਦੇਣੇ ਮੰਨੇ ਹੋਏ ਨੇ, ਸਾਡੇ ਤਿੰਨਾਂ ਦੇ ਸਾਈਨ ਨੇ, ਤਿੰਨੇ ਭਰਾਵਾਂ ਦੇ, ਚਾਰ ਗਵਾਹਾਂ ਦੇ ਸਾਈਨ ਨੇ, ਬਾਵਜੂਦ ਇਸ ਦੇ ਇਹ ਨਾ ਪੈਸੇ ਦੇ ਰਹੇ ਨੇ।
ਜੀ ਜੀ। ਹੂੰ
ਬਾਪੂ ਜੀ ਮੇਰੇ ਕਹਿੰਦੇ ਵੀ ਜੇ ਤੇਰੇ ਇਹ ਪੈਸੇ ਨਹੀਂ ਦਿੰਦੇ ਤਾਂ ਤੂੰ ਮੇਰੀ 4.5 ਕਿੱਲੇ ਜ਼ਮੀਨ ਵਾਹ ਕੇ ਆਪਣੇ ਪੈਸੇ ਦੀ ਭਰਪਾਈ ਕਰ ਲੈ ਜਦੋਂ ਤੱਕ ਮੈਂ ਜਿਉਂਦਾ ਹਾਂ।
ਹੂੰ
ਤੇ ਉਹ ਤਹਿਸੀਲਦਾਰ ਤੋਂ ਟੈਸਟ ਹੈ, ਉਹ ਜਿਹੜਾ ਐਫੀਡੈਵਿਟ ਹੈ, ਬਾਵਜੂਦ ਇਸ ਦੇ ਨਾ ਇਹ ਜ਼ਮੀਨ, ਇਹਨਾਂ ਨੇ ਜ਼ਮੀਨ 4.5 ਕਿੱਲੇ ਬਾਪੂ ਜੀ ਦੀ ਜ਼ਮੀਨ ਦੱਬ ਲਈ, ਉੱਥੇ ਧੱਕੇ ਨਾਲ ਕਬਜ਼ਾ ਕਰ ਲਿਆ, ਨਾ ਹੁਣ ਇਹ ਜ਼ਮੀਨ ਛੱਡਦੇ ਨੇ, ਨਾ ਇਹ ਮੇਰੇ ਪੈਸੇ ਦਿੰਦੇ ਨੇ।
ਜੀ ਜੀ
ਉਲਟਾ ਮੈਨੂੰ ਇਹ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਮੈਨੂੰ ਬਦਨਾਮ ਕਰਦੇ ਨੇ ਤੇ ਲੋਕ ਕਹਿੰਦੇ ਨੇ ਸਾਨੂੰ ਵੀ ਤੁਸੀਂ ਫੇਸਬੁੱਕ ਤੇ ਆਪਣੇ ਘਰ ਦੀ ਲੜਾਈ ਜਿਹੜੀ ਹੈਗੀ ਉਹ ਨਾ ਕਰੋ। ਅਸੀਂ ਵੀ ਨਹੀਂ ਚਾਹੁੰਦੇ, ਮੈਂ ਵੀ ਨਹੀਂ ਚਾਹੁੰਦਾ। ਜਦੋਂ ਇੱਕ ਬੰਦਾ 10 ਵਾਰੀ ਵੀਡੀਓ ਪਾ ਕੇ ਮੈਨੂੰ ਬਦਨਾਮ ਕਰਦਾ ਹੈ, ਲਾਈਵ ਹੋ ਕੇ ਫੇਸਬੁੱਕ ਤੇ ਬਦਨਾਮ ਕਰਦਾ, ਇੱਕ ਵਾਰੀ ਤਾਂ ਤੁਸੀਂ ਉਹਦਾ ਜਵਾਬ ਦਿਓਗੇ ਹੀ ਨਾ। ਫਿਰ ਲੋਕ ਥੱਲੇ ਇਹ ਕਹਿੰਦੇ ਨੇ ਵੀ ਆਪਣੇ ਘਰ ਦੀ, ਮੈਂ ਬਿਲਕੁਲ ਨਹੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਫੇਸਬੁੱਕ ਤੇ ਗੱਲ ਕਰਦਾ ਹੈ।
ਬਿਲਕੁਲ ਸਤਵਿੰਦਰ ਜੀ, ਉਹੀ ਮੇਰਾ ਸਵਾਲ ਸੀ ਕਿ ਤੁਸੀਂ ਇੱਕ ਗਾਇਕ ਹੋ ਔਰ ਕਈਆਂ ਕਈਆਂ ਦੇ ਰੋਲ ਮਾਡਲ ਵੀ ਰਹੇ ਹੋਵੋਗੇ ਔਰ ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਗਲਤ ਸੁਨੇਹਾ ਵੀ ਲੋਕਾਂ ਨੂੰ ਜ਼ਰੂਰ ਜਾਏਗਾ। ਹਾਲਾਂਕਿ ਕੀ ਲੱਗਦਾ ਕਿ ਤੁਸੀਂ ਪੁਲਿਸ ਦਾ ਸਹਾਰਾ ਲਿਆ ਹੈ ਇਸ ਦੇ ਵਿੱਚ? ਠੀਕ ਹੈ, ਬੇਹੱਦ ਸ਼ੁਕਰੀਆ ਜੁੜਨ ਲਈ, ਸਮਾਂ ਦੇਣ ਲਈ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਸਤਵਿੰਦਰ ਬੁੱਗਾ ਉਹਨਾਂ ਦੇ ਵੱਲੋਂ ਖੁਦ ਆਪਣਾ ਪੱਖ ਰੱਖਿਆ ਗਿਆ, ਖਾਸ ਤੌਰ ਤੇ ਉਹਨਾਂ ਕਿਹਾ ਕਿ ਜ਼ਮੀਨੀ ਵਿਵਾਦ ਸੀ ਸਿਰਫ। ਹਾਲਾਂਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਜ਼ਮੀਨ ਜੋ ਹੈ ਉਹ ਧੱਕੇ ਦੇ ਨਾਲ ਉਹਨਾਂ ਦੇ ਭਰਾਵਾਂ ਦੇ ਵੱਲੋਂ ਦੱਬੀ ਜਾ ਰਹੀ ਹੈ। ਹਾਲਾਂਕਿ ਇਸ ਦੇ ਵਿੱਚ ਕਿੰਨਾ ਕੁ ਸੱਚ ਹੈ ਇਹ ਦੇਖਣ ਵਾਲੀ ਗੱਲ ਹੈ, ਜਾਂਚ ਦਾ ਵਿਸ਼ਾ ਹੈ। ਪਰ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦੇ ਨਾਲ ਇੱਕ ਤੋਂ ਬਾਅਦ ਇੱਕ ਕਰਕੇ ਵੀਡੀਓ ਸਾਹਮਣੇ ਆ ਰਹੇ ਨੇ, ਉਹ ਕਿਤੇ ਨਾ ਕਿਤੇ ਜ਼ਰੂਰ ਜੋ ਹੈ ਇਸ ਜ਼ਮੀਨੀ ਵਿਵਾਦ ਤੋਂ ਬਾਅਦ ਦੀ ਗੱਲ ਨੂੰ ਉਜਾਗਰ ਕਰ ਰਹੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਦੋਵੇਂ ਭਰਾਵਾਂ ਦੇ ਵਿੱਚ ਇਹ ਆਪਸੀ ਲੜਾਈ ਜੋ ਹੈ ਉਹ ਜੱਗ ਜ਼ਾਹਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਕੀ ਉਹਨਾਂ ਦੀ ਭਾਬੀ ਦੀ ਮੌਤ ਜੋ ਹੈ ਉਹਨਾਂ ਦੀ ਵਜ੍ਹਾ ਨਾਲ ਹੋਈ ਹੈ ਜਾਂ ਇਸ ਦੇ ਪਿੱਛੇ ਦੀ ਕਹਾਣੀ ਕੀ ਹੈ, ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਮਾਮਲਾ ਹੁਣ ਪੁਲਿਸ ਤੱਕ ਪਹੁੰਚ ਗਿਆ ਹੈ।
ਮੇਰੇ ਦੋ।